ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਂਗਰਸ ਵਿੱਚ ਵੱਡਾ ਬਵਾਲ ਸ਼ੁਰੂ ਹੋ ਗਿਆ ਹੈ ਕੈਬਨਿਟ ਮੰਤਰੀਆਂ ਦੇ ਉਲਟ ਫੇਰ ਨੂੰ ਲੈ ਕੇ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆਉਣ ਦੀ ਤਿਆਰੀ ਕਰ ਰਹੇ ਨੇ, ਕਿਉਂਕਿ ਸੰਜੀਵ ਅਰੋੜਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ ਹਲਕਾ ਲੁਧਿਆਣਾ ਵੈਸਟ ਤੋਂ। ਤਰਸ ਦੇ ਆਧਾਰ ਤੇ ਗੁਰਪ੍ਰੀਤ ਗੋਗੀ ਦੀ ਧਰਮ ਪਤਨੀ ਨੂੰ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਗਿਆ, ਕਿਉਂਕਿ ਗੁਰਪ੍ਰੀਤ ਗੋਗੀ ਨੇ ਵੀ ਜਦੋਂ ਉਹ ਜਿਉਂਦੇ ਸੀ, ਉਹਨਾਂ ਨੇ ਵਿਰੋਧ ਕੀਤਾ ਸੀ ਬੁੱਢੇ ਨਾਲੇ ਨੂੰ ਲੈ ਕੇ। ਉਹਨਾਂ ਕਿਹਾ ਪ੍ਰੋਜੈਕਟ ਪਾਸ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ। ਨੀਂਹ ਪੱਥਰ ਜਿਹੜਾ ਸੂਬੇ ਦੇ ਮੁੱਖ ਮੰਤਰੀ ਵੱਲੋਂ ਰੱਖਿਆ ਗਿਆ ਸੀ, ਤੋੜ ਦਿੱਤਾ ਸੀ ਗੁਰਪ੍ਰੀਤ ਗੋਗੀ ਨੇ। ਇਸ ਲਈ ਸੰਜੀਵ ਅਰੋੜਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਅਸਤੀਫਾ ਦੇਣਗੇ ਰਾਜ ਸਭਾ ਦੇ ਮੈਂਬਰ ਤੋਂ ਅਤੇ ਕੈਬਨਿਟ ਦਾ ਹਿੱਸਾ ਵੀ ਬਣਨਗੇ। ਸੂਤਰ ਦੱਸਦੇ ਨੇ ਕਿ ਲਾਲਚ ਦਿੱਤਾ ਗਿਆ ਹੈ ਸੰਜੀਵ ਅਰੋੜਾ ਨੂੰ ਅਤੇ ਰਾਜ ਸਭਾ ਦੇ ਮੈਂਬਰ ਹੋਣਗੇ, ਯਾਨੀ ਕਿ ਐਂਟਰੀ ਹੋਵੇਗੀ ਅਰਵਿੰਦ ਕੇਜਰੀਵਾਲ ਦੀ। ਦੂਸਰੇ ਪਾਸੇ 2 ਦਿਨਾਂ ਦੇ ਸੈਸ਼ਨ ਦੇ ਵਿੱਚ ਮੰਤਰੀ ਜਿਹੜਾ ਹੈ ਸੰਗਰੂਰ ਤੋਂ, ਜਿਸ ਦਾ ਮੈਂ ਤੁਹਾਨੂੰ ਨਾਮ ਨਹੀਂ ਲਵਾਂਗਾ, ਉਸ ਦੇ ਕੰਮਾਂ ਤੇ ਵੀ ਨਿਸ਼ਾਨੀਆਂ ਸਵਾਲ ਖੜ੍ਹੇ ਹੋਏ ਕਿ ਕੀ ਕੀਤਾ ਜਾ ਰਿਹਾ ਹੈ, ਕਿਉਂ ਨਹੀਂ ਗੱਲਬਾਤ ਹੋਈ। ਇਸ ਨੂੰ ਲੈ ਕੇ ਬਵਾਲ ਖੜ੍ਹਾ ਸ਼ੁਰੂ ਹੋ ਗਿਆ ਹੈ ਕਿ ਕੈਬਨਿਟ ਦੇ ਵਿੱਚ ਸੱਤ ਮੰਤਰੀ, ਜੇ ਗੱਲ ਕਰੀਏ ਬਿਹਾਰ ਦੀ, ਪਟਨਾ ਦੇ ਵਿੱਚ ਨਿਤੀਸ਼ ਕੁਮਾਰ ਨੇ ਵਿਧਾਨ ਸਭਾ ਦੀਆਂ ਚੋਣਾਂ ਦੇ ਹਾਲੇ ਇਸ ਸਾਲ ਦੇ ਵਿੱਚ ਅਕਤੂਬਰ ਦੇ ਵਿੱਚ ਜਿਹੜਾ ਹੈ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ ਬਿਹਾਰ ਦੇ ਵਿੱਚ, ਲੇਕਿਨ ਨਿਤੀਸ਼ ਕੁਮਾਰ ਨੇ ਪਤਾ ਨਹੀਂ ਕਿਸ ਤਰ੍ਹਾਂ ਦਾ ਪੱਤਾ ਖੇਡਿਆ, ਅਕਤੂਬਰ ਤੋਂ ਪਹਿਲਾਂ ਹੀ ਸੱਤ ਨਵੇਂ ਮੰਤਰੀ ਵੱਖ-ਵੱਖ ਅਹੁਦਿਆਂ ਤੇ ਬਿਠਾ ਦਿੱਤੇ ਗਏ ਨੇ। ਵੱਡਾ ਫੇਰ ਬਦਲ ਕੀਤਾ ਗਿਆ ਹੈ, ਪਰ ਬਿਹਾਰ ਦੀ ਸਰਕਾਰ ਵੱਲੋਂ ਅੱਜ ਸਹੁੰ ਚੁੱਕ ਸਮਾਗਮ ਵੀ ਹੋ ਗਿਆ। ਇੱਧਰ ਦੋ ਮੰਤਰੀਆਂ ਦੀ ਛੁੱਟੀ ਕੀਤੀ ਜਾਵੇਗੀ ਪੰਜਾਬ ਤੇ, ਇਸ ਤੇ ਵੀ ਸਿਆਸੀ ਮਾਹਰ ਕਹਿ ਰਹੇ ਨੇ ਕਿ ਕਿਸੇ ਵੀ ਸਮੇਂ ਆਮ ਆਦਮੀ ਪਾਰਟੀ ਵਿੱਚ ਵੱਡਾ ਧਮਾਕਾ ਹੋ ਸਕਦਾ ਹੈ। ਉਧਰ ਨਿਤੀਸ਼ ਕੁਮਾਰ ਅੱਜ ਅਚਾਨਕ ਕਿਉਂ ਵੱਡਾ ਫੈਸਲਾ ਲੈ ਕੇ ਬੈਠ ਗਏ? ਢਾਈਆਂ ਤਿੰਨਾਂ ਘੰਟਿਆਂ ਦੇ ਵਿੱਚ ਸੱਤ ਨਵੇਂ ਕੈਬਨਿਟ ਮੰਤਰੀ ਬਣਾ ਦਿੱਤੇ ਗਏ ਅਤੇ ਪੁਰਾਣੇ ਕੈਬਨਿਟ ਸੱਤ ਮੰਤਰੀਆਂ ਨੂੰ ਉਹਨਾਂ ਦੇ ਅਹੁਦਿਆਂ ਦੇ ਉੱਪਰੋਂ ਲਾਹ ਦਿੱਤਾ ਗਿਆ। ਸਿਆਸੀ ਮਾਇਨੇ ਦੱਸੇ ਜਾ ਰਹੇ ਨੇ, ਭਾਰਤੀ ਜਨਤਾ ਪਾਰਟੀ ਦੇ ਨਾਲ ਫੁੱਟ ਵੀ ਦੱਸੀ ਜਾ ਰਹੀ ਹੈ ਨਿਤੀਸ਼ ਕੁਮਾਰ ਦੀ, ਕਿਉਂਕਿ ਨਿਤੀਸ਼ ਕੁਮਾਰ ਤੋਂ ਬਿਨਾਂ ਭਾਰਤੀ ਜਨਤਾ ਪਾਰਟੀ ਸੈਂਟਰ ਦੇ ਵਿੱਚ ਲੰਗੜੀ ਹੋ ਜਾਵੇਗੀ। ਇੱਧਰ ਸੰਗਰੂਰ ਦੇ ਮੰਤਰੀ ਉੱਤੇ ਸਵਾਲ ਉੱਠੇ ਜਾ ਰਹੇ ਨੇ। ਦੂਸਰੇ ਪਾਸੇ ਸੰਜੀਵ ਅਰੋੜਾ ਜੇਕਰ ਚੋਣ ਜਿੱਤਦੇ ਨੇ, ਜਿਮਨੀ ਚੋਣ, ਉਹਨਾਂ ਨੂੰ ਵੀ ਜਿਹੜਾ ਹੈ ਕੈਬਨਿਟ ਮੰਤਰੀ ਬਣਾਇਆ ਜਾਵੇਗਾ। ਯਾਨੀ ਕਿ ਫੇਰ ਬਦਲ ਹਰ ਸਮੇਂ, ਚਾਹੇ ਉਹ ਪੰਜਾਬ ਦੀ ਸਿਆਸਤ ਹੋਵੇ, ਚਾਹੇ ਉਹ ਪਟਨਾ ਦੀ, ਚਾਹੇ ਉਹ ਬਿਹਾਰ ਦੀ ਸਿਆਸਤ ਹੋਵੇ, ਫੇਰ ਬਦਲ ਚੱਲਦੇ ਰਹਿੰਦੇ ਨੇ। ਅੱਜ ਨਿਤੀਸ਼ ਕੁਮਾਰ ਵੱਲੋਂ 7 ਪੁਰਾਣੇ ਕੈਬਨਿਟ ਮੰਤਰੀ ਉਹਨਾਂ ਦੇ ਅਹੁਦਿਆਂ ਤੋਂ ਹਟਾ ਦਿੱਤੇ ਗਏ ਅਤੇ 7 ਨਵੇਂ ਕੈਬਨਿਟ ਮੰਤਰੀ ਬਣਾ ਦਿੱਤੇ ਗਏ। ਹਾਲਾਂਕਿ ਵਿਧਾਨ ਸਭਾ ਦੀਆਂ ਚੋਣਾਂ ਇਸ ਸਾਲ ਦੇ ਵਿੱਚ ਅਕਤੂਬਰ ਦੇ ਵਿੱਚ ਹੋਣਗੀਆਂ, ਥੋੜ੍ਹੇ ਜਿਹੇ ਮਹੀਨਿਆਂ ਤੋਂ ਪਹਿਲਾਂ ਵੱਡਾ ਉਲਟ ਫੇਰ ਕਰ ਦਿੱਤਾ ਗਿਆ ਹੈ। ਇੱਧਰ 2 ਦਿਨਾਂ ਦੇ ਸੈਸ਼ਨ ਵਿੱਚ ਜਿਹੜਾ ਸੰਗਰੂਰ ਦਾ ਮੰਤਰੀ ਹੈ, ਉਸ ਦੇ ਕਾਰਗੁਜ਼ਾਰੀ ਉੱਤੇ ਨਿਸ਼ਾਨੀਆਂ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਇੱਧਰ ਅਰਵਿੰਦ ਕੇਜਰੀਵਾਲ ਦੀ ਤਿਆਰੀ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਆਉਣ ਦੀ। ਸੰਜੀਵ ਅਰੋੜਾ ਨੂੰ ਵੀ ਮੰਤਰੀ ਬਣਾਇਆ ਜਾਵੇਗਾ ਜੇਕਰ ਉਹ ਜਿਮਨੀ ਚੋਣ ਜਿੱਤਦੇ ਨੇ ਹਲਕਾ ਲੁਧਿਆਣਾ ਵੈਸਟ ਤੋਂ। ਧੰਨਵਾਦ।